ਉਹ ਤੁਹਾਡਾ ਕਿਹੜਾ ਚੱਕਰ ਹੋਇਆ ਸੀ? ਕਹਿੰਦੇ ਬਿੱਲੀ ਰੋਜ਼ ਦੁੱਧ ਪੀ ਜਾਂਦੀ ਸੀ, ਕੀ ਚੱਕਰ ਪੈ ਗਿਆ?
ਉਹ ਬਈ ਮੈਂ ਤਾਂ ਹੈਰਾਨ ਹੋ ਗਿਆ ਉਸ ਤੋਂ।
ਹੂੰ।
ਰੋਜ਼ ਆਵੇ ਬਿੱਲੀ ਦੁੱਧ ਪੀ ਜਾਵੇ, ਰੋਜ਼ ਆਵੇ ਬਿੱਲੀ ਦੁੱਧ ਪੀ ਜਾਵੇ।
ਹੂੰ। ਹੂੰ।
ਫੇਰ ਮੈਂ ਕਿਹਾ ਇਹਦਾ ਹੱਲ ਕੋਈ ਨਾ ਕੋਈ ਤਾਂ ਕਰਨਾ ਪੈਣਾ,
ਹੂੰ।
ਐਂ ਤਾਂ ਹੱਲ ਨਹੀਂ ਭੋਲੇ।
ਹੂੰ।
ਫੇਰ ਕਿਆ ਹੋਇਆ, ਮੈਂ ਇੱਕ ਦਿਨ ਕਿਆ ਕਰਿਆ, ਮੈਂ ਗੜਵੀ ਜਿਹੇ ਤੇ ਦੁੱਧ ਦਾ ਗੜਵੀ ਦੇ ਵਿੱਚ ਥੋੜਾ ਥੱਲੇ ਨੂੰ, ਜਿਵੇਂ ਕਹਿ ਲਓ ਨਾ ਵੀ ਉਹਨਾਂ ਕੇ
ਹੂੰ। ਹੂੰ।
ਬਿੱਲੀ ਆਈ, ਉਹਨੇ ਮੂੰਹ ਪਾਇਆ ਤੇ ਵਿੱਚ ਫਸ ਗਈ ਭਾਈ ਉਹ।
ਬਸ ਲਾ ਲਈ ਸਕੀਮ ਲਾ ਲਈ। ਹਾਂ।
ਮੈਂ ਜਦੇ ਫੜੀਆਂ ਲੱਤਾਂ ਉਹਦੀਆਂ ਪਿੱਛੋਂ ਘੁਮਾ ਕੇ ਦੇ ਤੇਰੀ ਦੀ ਮਾਰੀ।
ਹਾਂ ਹਾਂ ਮਾਰੀ।
ਜੱਗਾ ਆਇਆ ਮੇਰੇ ਕੋਲੇ, ਕਹਿੰਦਾ ਗੜਬੀ ਕੀਤੀ ਆ। ਮੈਂ ਤੂੰ ਗੜਬੀ ਕਹਿੰਦਾ, ਤੂੰ ਕਹਿੰਦਾ ਬਿੱਲੀ ਕਿੱਥੇ ਆ, ਗੜਬੀ ਕਿੱਥੇ ਆ, ਕਹਿੰਦਾ ਦੱਸ।
ਉਹ ਤੁਹਾਡਾ ਕਿਹੜਾ ਚੱਕਰ ਹੋਇਆ ਸੀ? ਕਹਿੰਦੇ ਬਿੱਲੀ ਰੋਜ਼ ਦੁੱਧ ਪੀ ਜਾਂਦੀ ਸੀ, ਕੀ ਚੱਕਰ ਪੈ ਗਿਆ?
ਉਹ ਬਈ ਮੈਂ ਤਾਂ ਹੈਰਾਨ ਹੋ ਗਿਆ ਉਸ ਤੋਂ।
ਹੂੰ।
ਰੋਜ਼ ਆਵੇ ਬਿੱਲੀ ਦੁੱਧ ਪੀ ਜਾਵੇ, ਰੋਜ਼ ਆਵੇ ਬਿੱਲੀ ਦੁੱਧ ਪੀ ਜਾਵੇ।
ਹੂੰ। ਹੂੰ।
ਫੇਰ ਮੈਂ ਕਿਹਾ ਇਹਦਾ ਹੱਲ ਕੋਈ ਨਾ ਕੋਈ ਤਾਂ ਕਰਨਾ ਪੈਣਾ,
ਹੂੰ।
ਐਂ ਤਾਂ ਹੱਲ ਨਹੀਂ ਭੋਲੇ।
ਹੂੰ।
ਫੇਰ ਕਿਆ ਹੋਇਆ, ਮੈਂ ਇੱਕ ਦਿਨ ਕਿਆ ਕਰਿਆ, ਮੈਂ ਗੜਵੀ ਜਿਹੇ ਤੇ ਦੁੱਧ ਦਾ ਗੜਵੀ ਦੇ ਵਿੱਚ ਥੋੜਾ ਥੱਲੇ ਨੂੰ, ਜਿਵੇਂ ਕਹਿ ਲਓ ਨਾ ਵੀ ਉਹਨਾਂ ਕੇ
ਹੂੰ। ਹੂੰ।
ਬਿੱਲੀ ਆਈ, ਉਹਨੇ ਮੂੰਹ ਪਾਇਆ ਤੇ ਵਿੱਚ ਫਸ ਗਈ ਭਾਈ ਉਹ।
ਬਸ ਲਾ ਲਈ ਸਕੀਮ ਲਾ ਲਈ। ਹਾਂ
ਮੈਂ ਜਦੇ ਫੜੀਆਂ ਲੱਤਾਂ ਉਹਦੀਆਂ ਪਿੱਛੋਂ ਘੁਮਾ ਕੇ ਦੇ ਤੇਰੀ ਦੀ ਮਾਰੀ।
ਹਾਂ ਹਾਂ ਮਾਰੀ।
ਜੱਗਾ ਆਇਆ ਮੇਰੇ ਕੋਲੇ, ਕਹਿੰਦਾ ਗੜਬੀ ਕੀਤੀ ਆ। ਮੈਂ ਤੂੰ ਗੜਬੀ ਕਹਿੰਦਾ, ਤੂੰ ਕਹਿੰਦਾ ਬਿੱਲੀ ਕਿੱਥੇ ਆ, ਗੜਬੀ ਕਿੱਥੇ ਆ, ਕਹਿੰਦਾ ਦੱਸ।